ਕੰਮ ਤੋਂ ਆਇਆ ਬਸ ਆ ਕੇ ਇੱਕ ਸ਼ੂਗਰ ਘਟੀ ਆ, ਬੀ ਪੀ ਘਟਿਆ ਅਤੇ ਸਰੀਰ 'ਚੋਂ ਬਲੱਡ ਖਤਮ ਹੋ ਗਿਆ, ਸਾਢੇ ਚਾਰ ਪੰਜ ਗ੍ਰਾਮ ਰਹਿ ਗਿਆ। ਉਦੋਂ ਮੈਨੂੰ ਮੈਨੂੰ ਪਤਾ ਲੱਗਾ ਕਿ ਮੇਰੀ ਕਿਡਨੀਆਂ ਦੋਵੇਂ ਡੈਮੇਜ, ਫਿਲਟਰ ਵੀ ਖਰਾਬ ਹੋ ਗਿਆ। ਬਾਕੀ ਕਦੀ ਇੱਦਾਂ ਸਰ ਮੁਸ਼ਕਲ ਆਵੇ ਕਿ ਇਹਨੂੰ ਕੋਈ ਵੀ ਸਰ ਜੋ ਮੇਰੇ ਨਾਲ ਹਾਲਾਤ ਬਣੇ ਮੈਨੂੰ ਪਤਾ ਸਰ, ਮੈਂ ਕੀ ਤੁਹਾਨੂੰ ਦੱਸਾਂ, ਮੈਂ ਤੁਹਾਨੂੰ ਮੈਂ ਤੁਸੀਂ ਮੇਰੇ ਲਾਗੇ ਬੈਠੇ, ਮੈਂ ਤੁਹਾਡੇ ਅੱਗੇ ਚੰਗੀ ਤਰ੍ਹਾਂ ਰੋ ਨਹੀਂ ਸਕਦਾ। ਮੈਂ ਤੁਹਾਨੂੰ ਕੀ ਦੱਸਾਂ ਮੇਰੇ ਕੀ ਹਾਲਾਤ ਬਣੇ ਸਰ, ਮੈਂ ਤੁਹਾਨੂੰ ਦੱਸਾਂ। ਕੋਈ ਕੋਈ ਪਾਸੇ ਵੀ ਨਹੀਂ ਜਾਣ ਜੋਗਾ, ਨਾ ਮੈਂ ਕੰਮ ਕਰਨ ਜੋਗਾ, ਨਾ ਮੈਂ ਕੋਈ ਤੁਰਿਆ ਫਿਰਿਆ ਜਾਂਦਾ ਚੰਗੀ ਤਰ੍ਹਾਂ, ਯਾਨੀ ਕਿ ਹੈਲਥ ਇਸ਼ੂ ਬਹੁਤ ਜ਼ਿਆਦਾ ਮੇਰਾ ਵੱਧ ਗਿਆ। ਆਪਣੇ ਆਪ ਨੂੰ ਕਈ ਵਾਰੀ ਸੋਚਦਾ ਵੀ ਮੇਰੇ ਨਾਲ ਬਣ ਕੀ ਗਿਆ ਆ। ਦੁੱਖ ਕੱਟਣ ਦੇ ਨਾਲ ਮੇਰੇ ਨਾਲ ਮੇਰੇ ਪਰਿਵਾਰ ਵੀ ਮੇਰੇ ਨਾਲ ਭੋਗਣ ਡਿਆ ਮੇਰੇ ਨਾਲ ਦੁੱਖ ਦੇ ਵਿੱਚ। ਅਤੇ ਛੇ ਤੋਂ ਸੱਤ ਲੱਖ ਰੁਪਇਆ ਮੇਰਾ ਖਰਚ ਹੋ ਚੁੱਕਾ ਆ। ਜੋ ਮੇਰੇ ਕੋਲ ਸੇਵਿੰਗ ਹੈਗੀ ਸੀ ਅਤੇ ਮੈਂ ਸਭ ਸਰ ਲਾ ਲਾ ਬੈਠਾ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਕਹਿੰਦੇ ਨੇ ਵੀ ਜ਼ਿੰਦਗੀ 'ਚ ਸਦਾ ਵੀ ਇੱਕੋ ਜਿਹਾ ਦਿਨ ਨਹੀਂ ਰਹਿੰਦੇ, ਜ਼ਿੰਦਗੀ ਉਤਰਾਅ ਚੜ੍ਹਾਅ ਹੁੰਦੇ ਰਹਿੰਦੇ ਨੇ, ਕਦੀ ਚੰਗੇ ਦਿਨ ਆਉਂਦੇ ਨੇ, ਕਦੀ ਮਾੜੇ ਦਿਨ ਆਉਂਦੇ ਨੇ। ਪਰ ਅੱਜ ਤੁਹਾਨੂੰ ਉਸ ਪਰਿਵਾਰ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੇ ਕਿ ਆਪਣੇ ਜ਼ਿੰਦਗੀ ਵਿੱਚ ਬਹੁਤ ਖੁਸ਼ ਸੀ ਅਤੇ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਸੀ, ਪਰ ਸਮਾਂ ਅਜਿਹਾ ਮਾੜਾ ਆ ਗਿਆ ਉਸ ਘਰ 'ਤੇ, ਉਸ ਨੌਜਵਾਨ 'ਤੇ, ਜਿਨ੍ਹਾਂ ਦੇ ਕਿਡਨੀਆਂ ਦੋਵੇਂ ਫੇਲ ਹੋ ਚੁੱਕੀਆਂ ਨੇ ਅਤੇ ਘਰ ਦਾ ਰੋਟੀ ਪਾਣੀ, ਘਰ ਦਾ ਜਿਹੜਾ ਸਾਰਾ ਸਰਕਲ ਸੀ, ਘਰ ਦਾ ਗੁਜ਼ਾਰਾ ਸੀ, ਉਹਨਾਂ ਦੇ ਸਿਰ 'ਤੇ ਸੀ। ਕਹਿੰਦੇ ਨੇ ਜਦੋਂ ਘਰ ਦਾ ਮੁਖੀਆ ਹੀ ਕਮਾਉਣ ਵਾਲਾ ਮੰਜੇ 'ਤੇ ਪੈ ਜੇ ਤੇ ਕਹਿੰਦੇ ਨੇ ਉਸ ਘਰ ਦੇ ਭਾਂਡੇ ਤੱਕ ਵਿਕ ਜਾਂਦੇ ਨੇ। ਜੇ ਅਸੀਂ ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਰਹਿਣ ਵਾਲੇ ਪ੍ਰਭਜੋਤ ਸਿੰਘ ਜੀ, ਉਹ ਸਾਡੇ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਜ਼ਿੰਦਗੀ ਬਾਰੇ ਸਾਰੇ ਬਾਰੇ। ਅ, ਪ੍ਰਭਜੋਤ ਜੀ, ਅ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕੀ ਕੰਮ ਕਰਦੇ ਸੀ ਤੇ ਜ਼ਿੰਦਗੀ ਬਹੁਤ ਸੋਹਣੀ ਬਤੀਤ ਕਰ ਰਹੇ ਸੀ, ਸਮਾਂ ਬੜਾ ਵਧੀਆ ਲੰਘ ਰਿਹਾ ਸੀ, ਪਰ ਅਜਿਹਾ ਕੀ ਕਹਾਣੀ ਬਣ ਗਈ ਵੀ ਤੁਹਾਡੀਆਂ ਕਿਡਨੀਆਂ ਦੋਵੇਂ ਖਰਾਬ ਹੋ ਗਈਆਂ, ਮਾੜਾ ਸਮਾਂ ਜ਼ਿੰਦਗੀ ਦਾ ਸ਼ੁਰੂ ਹੋ ਗਿਆ?
ਸਰ ਮੈਂ ਨਾ ਪ੍ਰਾਈਵੇਟ ਜੋਬ ਕਰਦਾ ਸੀ। ਮੈਂ ਪ੍ਰਾਈਵੇਟ ਜੋਬ ਕਰਦਾ, ਮੇਰਾ ਸਮਾਂ ਬੜਾ ਵਧੀਆ ਲੰਘਦਾ, ਮੇਰੇ ਬੱਚੇ ਪੜ੍ਹਦੇ ਚੰਗੇ ਸਕੂਲਾਂ ਪੜ੍ਹਦੇ ਦੋਵੇਂ ਬੱਚੇ ਮੇਰੇ, ਅਤੇ ਘਰ ਦਾ ਹੀ ਬੜਾ ਵਧੀਆ ਸਰਕਲ ਚੱਲਦਾ ਸੀ, ਐਸੀ ਕੋਈ ਪ੍ਰੋਬਲਮ ਨਹੀਂ ਸੀ। ਅਤੇ ਸਰ ਕੰਮ ਤੋਂ ਆਇਆ ਬਸ ਆ ਕੇ ਇੱਕ ਸ਼ੂਗਰ ਘਟੀ ਆ, ਬੀ ਪੀ ਘਟਿਆ ਅਤੇ ਸਰੀਰ 'ਚੋਂ ਬਲੱਡ ਖਤਮ ਹੋ ਗਿਆ, ਸਾਢੇ ਚਾਰ ਪੰਜ ਗ੍ਰਾਮ ਰਹਿ ਗਿਆ। ਅਤੇ ਘਰ ਮੈਂ ਬੇਹੋਸ਼ ਹੋ ਕੇ ਘਰ ਦੇ ਮੈਨੂੰ ਚੁੱਕ ਕੇ ਚੁੱਕ ਕੇ ਹੋਸਪਿਟਲ ਲੈ ਗਏ ਗੁਰੂ ਨਾਨਕ, ਅਤੇ ਉੱਥੇ ਮੈਨੂੰ ਦੋ ਤਿੰਨ ਟਰੀਟਮੈਂਟ ਚੱਲੀ। ਫਿਰ ਉਹਨਾਂ ਨੇ ਟੈਸਟ ਟੂਸਟ ਸਾਰੇ ਕਰਾਏ ਮੇਰੇ। ਉਦੋਂ ਮੈਨੂੰ ਮੈਨੂੰ ਪਤਾ ਲੱਗਾ ਕਿ ਮੇਰੀ ਕਿਡਨੀਆਂ ਦੋਵੇਂ ਡੈਮੇਜ, ਫਿਲਟਰ ਵੀ ਖਰਾਬ ਹੋ ਗਿਆ। ਅਤੇ ਸਰ ਉਸ ਤੋਂ ਬਾਅਦ ਫਿਰ ਮੇਰੀ ਟਰੀਟਮੈਂਟ ਚੱਲਦੀ ਰਹੀ, ਫਿਰ ਠੀਕ ਰਿਹਾ। ਉਸ ਤੋਂ ਬਾਅਦ ਫਿਰ ਯਕਦਮ ਇਹੀ ਪ੍ਰੋਬਲਮ ਆ ਗਈ। ਫਿਰ ਸਰ ਅੱਠ ਨੌ ਮਹੀਨੇ ਹੋ ਗਏ ਆ, ਬਿਲਕੁਲ ਹੀ ਕੰਮ ਕਾਜ ਤੋਂ ਵਾਂਝਾ ਹੋ ਗਿਆ ਅਤੇ ਕੋਈ ਕੋਈ ਪਾਸੇ ਵੀ ਨਹੀਂ ਜਾਣ ਜੋਗਾ, ਨਾ ਮੈਂ ਕੰਮ ਕਰਨ ਜੋਗਾ, ਨਾ ਮੈਂ ਕੋਈ ਤੁਰਿਆ ਫਿਰਿਆ ਜਾਂਦਾ ਚੰਗੀ ਤਰ੍ਹਾਂ, ਯਾਨੀ ਕਿ ਹੈਲਥ ਇਸ਼ੂ ਬਹੁਤ ਜ਼ਿਆਦਾ ਮੇਰਾ ਵੱਧ ਗਿਆ।
ਤੇ ਮੈਨੂੰ ਇਸ ਤੋਂ ਪ੍ਰਭਜੋਤ ਜੀ, ਜਿਹੜਾ ਸਭ ਤੋਂ ਪਹਿਲਾਂ ਤੁਹਾਨੂੰ ਕੀ ਮੁਸ਼ਕਿਲ ਆਈ ਸੀ? ਕਦੀ ਜ਼ਿੰਦਗੀ 'ਚ ਇਸ ਤਰ੍ਹਾਂ ਦੀਆਂ ਪ੍ਰੋਬਲਮ ਪਹਿਲੋਂ ਆਈਆਂ ਸੀ, ਕਦੀ ਖੂਨ ਘਟਿਆ ਹੋਵੇ, ਚੱਕਰ ਆਉਣੇ ਜਾਂ ਇਸ ਤਰ੍ਹਾਂ ਦੀ ਮੁਸ਼ਕਿਲ, ਕਿ ਜਾਂ ਜ਼ਿੰਦਗੀ 'ਚ ਪਹਿਲੀ ਵਾਰ ਇਹ ਕੰਮ ਹੋਇਆ ਸੀ ਤੁਹਾਡੇ ਨਾਲ?
ਨਹੀਂ ਸਰ, ਇੱਕ ਵਾਰੀ ਸਿਰਫ ਮੈਨੂੰ ਡੇਂਗੂ ਆਇਆ ਸੀ, ਉਸ ਤੋਂ ਬਾਅਦ ਮੈਨੂੰ ਕਦੀ ਮੁਸ਼ਕਿਲ ਨਹੀਂ ਕੋਈ ਵੀ ਮੈਨੂੰ ਕਿਸ ਤਰ੍ਹਾਂ ਦੀ ਵੀ, ਮੈਂ ਚੰਗਾ ਭਲਾ ਠੀਕ ਸੀ।
ਅਤੇ ਕੋਈ ਮੈਨੂੰ ਕੰਮ ਕ- ਡੇਂਗੂ ਤੋਂ ਬਾਅਦ ਕੰਮ ਬੜਾ ਵਧੀਆ ਵਰਕਿੰਗ ਕਰਦਾ ਰਿਹਾ। ਮੈਨੂੰ ਦਸ ਸਾਲ ਪਹਿਲਾਂ ਇੱਕ ਪ੍ਰੋਬਲਮ ਆ ਗਈ ਸੀ, ਬਸ ਉਸ ਤੋਂ ਪਹਿਲਾਂ ਕੋਈ ਕੋਈ ਪ੍ਰੋਬਲਮ ਨਹੀਂ। ਹੁਣ ਅਚਾਨਕ ਪ੍ਰੋਬਲਮ ਇੱਦਾਂ ਕ੍ਰਿਟੀਕਲ ਆ ਗਈ, ਕੀ ਤੁਹਾਨੂੰ ਦੱਸ ਸਕਦਾ ਵੀ ਮੇਰੇ ਹਾਲਾਤ ਇੰਨੇ ਮਾੜੇ ਹੋ ਗਏ, ਕੀ ਤੁਹਾਨੂੰ ਦੱਸ ਸਕਦਾ ਸਰ ਮੈਂ ਵੀ ਆਪਣੇ ਆਪ ਨੂੰ ਕਈ ਵਾਰੀ ਸੋਚਦਾ ਵੀ ਮੇਰੇ ਨਾਲ ਬਣ ਕੀ ਗਿਆ ਆ, ਵੀ ਮੇਰੇ ਨਾਲ ਕੀ ਹੋ ਕੀ ਗਿਆ ਮੇਰੇ ਨਾਲ। ਮੈਂ ਤਾਂ ਚਲੋ ਦੁੱਖ ਕੱਟਣ ਨਾਲ ਮੇਰੇ ਨਾਲ ਮੇਰੇ ਪਰਿਵਾਰ ਵੀ ਮੇਰੇ ਨਾਲ ਭੋਗਣ ਡਿਆ ਮੇਰੇ ਨਾਲ ਦੁੱਖ ਦੇ ਵਿੱਚ। ਬਾਕੀ ਇਹ ਵੀ ਇਹ ਪਰਮਾਤਮਾ ਕਿਸੇ ਨੂੰ ਇੱਦਾਂ ਦੇ ਰੋਗ ਨਾ ਲਾਵੇ, ਕਿਸੇ ਦੁਸ਼ਮਣ ਨੂੰ ਨਾ ਲਾਵੇ। ਪਰਮਾਤਮਾ ਹਰ ਸਰਬੱਤ ਦਾ ਭਲਾ ਕਰੇ, ਪਰਮਾਤਮਾ ਸੁਖੀ ਰੱਖੇ ਹਰ ਇੱਕ ਨੂੰ, ਇੱਦਾਂ ਦੀ ਪ੍ਰੋਬਲਮ ਨਾ ਆਵੇ ਕਿਸੇ ਨੂੰ।
ਪਰ ਗੱਲ ਕਰੀਏ ਪ੍ਰਭਜੋਤ ਸਿੰਘ, ਜਦੋਂ ਤੁਹਾਨੂੰ ਪਤਾ ਲੱਗਾ ਵੀ ਤੁਹਾਡੀਆਂ ਦੋਵੇਂ ਕਿਡਨੀਆਂ ਫੇਲ ਹੋ ਚੁੱਕੀਆਂ ਨੇ, ਕਿਡਨੀਆਂ ਖਰਾਬ ਹੋ ਚੁੱਕੀਆਂ ਨੇ, ਫਿਰ ਤੁਹਾਡੇ 'ਤੇ ਕੀ ਬੀਤੀ ਹੈ? ਕਿਉਂਕਿ ਸਾਰੀ ਜ਼ਿੰਦਗੀ ਕੱਢਣੀ ਹੁੰਦੀ ਆ, ਹਜੇ ਬੜਾ ਲੰਮਾ ਸਮਾਂ, ਬੱਚੇ ਛੋਟੇ ਨੇ, ਹਜੇ ਤਾਂ ਜ਼ਿੰਦਗੀ ਦੇ ਬਹੁਤ ਜਿਹੜੇ ਚੰਗੇ ਦਿਨ ਸੀ ਦੇਖਣੇ ਸੀ, ਪਰ ਪਹਿਲਾਂ ਹੀ ਤੁਹਾਡੇ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਨੇ, ਤੁਹਾਡੀਆਂ ਕਿਡਨੀਆਂ ਦੋਵੇਂ ਖਰਾਬ ਹੋ ਗਈਆਂ ਸੀ। ਤੁਹਾਡੇ 'ਤੇ ਕੀ ਬੀਤੀ ਉਸ ਸਮੇਂ 'ਤੇ?
ਸਰ ਪਹਿਲਾਂ ਤਾਂ ਮੈਂ ਕੀ ਤੁਹਾਨੂੰ ਦੱਸਾਂ ਵੀ ਮੈਨੂੰ ਜਦੋਂ ਪਤਾ ਲੱਗਾ ਸਰ, ਮੈਂ ਤਾਂ ਇੰਨਾ ਸ਼ੌਕ ਚੱਲ ਗਿਆ, ਮੈਂ ਕੀ ਦੱਸਾਂ ਸਰ, ਮੈਨੂੰ ਆਪਣੇ ਆਪ ਨੂੰ ਸਮਝ ਲਿਆ ਮੇਰੇ ਨਾਲ ਬਣ ਕੀ ਗਿਆ, ਵੀ ਮੈਂ ਆਪਣੇ ਸੋਚਦਾ ਮੇਰੇ ਪਰਿਵਾਰ ਦਾ ਕੀ ਬਣੂਗਾ, ਮੇਰਾ ਕੀ ਬਣੂਗਾ ਸਰ। ਬਾਕੀ ਚਲੋ ਇਹ ਆ ਵੀ ਥੋੜ੍ਹਾ ਬਹੁਤਾ ਮੈਡੀਸਨ ਟਰੀਟਮੈਂਟ ਚੱਲਦਾ, ਫਿਰ ਡਾਇਲਸਿਸ ਸ਼ੁਰੂ ਹੋ ਗਏ। ਥੋੜ੍ਹਾ ਬਹੁਤਾ ਇਹ ਆ ਵੀ ਵੀਕਨੈਸ ਬਹੁਤ ਜ਼ਿਆਦਾ ਆ ਗਈ। ਬਾਕੀ ਇਹ ਆ ਵੀ ਮੈਂ ਅਜੇ ਵੀ ਥੋੜ੍ਹਾ ਘਬਰਾਉਣਾ, ਕੋਈ ਨਾ ਕੋਈ ਮੈਨੂੰ ਕ੍ਰਿਟੀਕਲ ਪ੍ਰੋਬਲਮ, ਕੋਈ ਨਾ ਕਦੀ ਮੇਰਾ ਬੀ ਪੀ ਘੱਟ ਜਾਂਦਾ, ਕਦੀ ਸ਼ੂਗਰ ਘੱਟ ਜਾਂਦੀ ਆ, ਕਈ ਮੇਰਾ ਕਈ ਵਾਰੀ ਮੇਰੀ ਚੈਸਟ 'ਚ ਪਾਣੀ ਆ ਜਾਂਦਾ, ਮੈਨੂੰ ਕਈ ਕਈ ਤਰ੍ਹਾਂ ਦੀ ਮੈਨੂੰ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਮੈਨੂੰ ਦੱਸੋ ਵੀ ਹੁਣ ਤੱਕ ਕਿੰਨੇ ਕੁ ਪੈਸੇ ਲੱਗ ਚੁੱਕੇ ਨੇ ਇਲਾਜ ਵਾਸਤੇ ਅਤੇ ਕਿੱਥੋਂ ਕਿੱਥੋਂ ਪੈਸਾ ਇੰਤਜ਼ਾਮ ਕੀਤਾ, ਅਤੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਕਹਿੰਦੇ ਨੇ ਵੀ ਹਮੇਸ਼ਾ ਮਾੜੇ ਸਮੇਂ 'ਚ ਰਿਸ਼ਤੇਦਾਰ ਭੈਣ ਭਰਾ ਖੜ੍ਹਦੇ ਨੇ ਆ ਕੇ, ਤੁਹਾਡੇ ਦਾ ਕੋਈ ਸਹਾਰਾ ਬਣਿਆ ਆ ਕੇ ਰਿਸ਼ਤੇਦਾਰ ਕੋਈ ਭੈਣ ਭਰਾ ਖੜ੍ਹਾ ਆ ਕੇ?
ਸਰ ਕੁਛ ਰਿਸ਼ਤੇਦਾਰ ਤਾਂ ਮੇਰੇ ਖੜ੍ਹੇ ਮੇਰੇ ਨਾਲ, ਕੁਛ ਸਰ ਜਿੱਦਾਂ ਮੇਰੇ ਆਪਣੇ ਕਈ ਵਿੱਚ ਨਹੀਂ ਖਲੋਤੇ ਮੇਰੇ ਨਾਲ। ਅਤੇ ਛੇ ਤੋਂ ਸੱਤ ਲੱਖ ਰੁਪਇਆ ਮੇਰਾ ਖਰਚ ਹੋ ਚੁੱਕਾ ਆ। ਜੋ ਮੇਰੇ ਕੋਲ ਸੇਵਿੰਗ ਹੈਗੀ ਸੀ ਅਤੇ ਮੈਂ ਸਭ ਸਰ ਲਾ ਲਾ ਬੈਠਾ ਹਾਂ। ਬਾਕੀ ਥੋੜ੍ਹੇ ਬਹੁਤ ਮੇਰੇ ਲਾਸ ਵੀ ਮੇਰੀ ਮਦਦ ਕਰਦੇ ਸੀ ਅਤੇ ਕਈ ਵਾਰੀ ਹੁੰਦਾ ਕੋਈ ਕਰ ਦਿੰਦੇ। ਬਾਕੀ ਜਿਹੜੇ ਮੇਰੇ ਆਪਣੇ ਆ ਮੇਰੇ ਉਹ ਸਰ ਮੇਰੇ ਤੋਂ ਭੱਜ ਗਏ, ਦੂਰ ਚੱਲ ਗਏ।
ਮੈਨੂੰ ਦੱਸੋ ਵੀ ਅਸੀਂ ਦੇਖਿਆ ਘਰ ਦੇ ਹਾਲਾਤ ਵੀ ਬਹੁਤੇ ਵਧੀਆ ਨਹੀਂ ਹੈ, ਘਰ 'ਚ ਕਮਾਉਣ ਵਾਲਾ ਤੁਸੀਂ ਸੀ, ਅੱਗਾਂ ਬੇਟੀ ਆ ਜਿਹੜੀ ਹੁਣ ਪ੍ਰਾਈਵੇਟ ਕੰਮ ਕਰ ਰਹੀ ਹੈ, ਜਾਂ ਤੁਹਾਡੀ ਮਿਸਿਸ ਜਿਹੜੀ ਆ ਉਹ ਕੱਪੜੇ ਕੰਮ ਸਿਲਾਈ ਦਾ ਕੱਪੜੇ ਸੀ ਕੇ ਜਿਹੜੇ ਫਿਰ ਘਰ ਦਾ ਗੁਜ਼ਾਰਾ ਚੱਲ ਰਿਹਾ। ਕੀ ਸੁਨੇਹਾ ਕੀ ਦੇਣਾ ਚਾਹੋਗੇ? ਕਦੀ ਸੋਚਿਆ ਸੀ ਵੀ ਰੱਬ ਪਰਮਾਤਮਾ ਅਜਿਹੇ ਦਿਨ ਲੈ ਆਊਗਾ, ਅਜਿਹਾ ਮਾੜਾ ਸਮਾਂ ਲੈ ਆਊਗਾ ਵੀ ਹੱਸਦਾ ਵੱਸਦਾ ਪਰਿਵਾਰ ਸੀ, ਇੰਨੀਆਂ ਖੁਸ਼ੀਆਂ ਖੇੜੇ ਸੀ ਇਸ ਪਰਿਵਾਰ ਵਿੱਚ, ਅੱਜ ਦੁੱਖਾਂ ਦਾ ਪਹਾੜ ਟੁੱਟ ਗਿਆ ਇਸ ਪਰਿਵਾਰ ਦੇ ਉੱਤੇ?
ਸਰ ਮੈਂ ਤਾਂ ਕਹਿੰਦਾ ਕਦੀ ਰੱਬ ਕਿਸੇ ਨੂੰ ਨਾ ਦੇਵੇ ਇੱਦਾਂ ਦਾ, ਪਰਮਾਤਮਾ ਕਿਸੇ ਨੂੰ ਹਰ ਇੱਕ ਨੂੰ ਸੁੱਖ ਰੱਖੇ, ਸੁਖੀ ਵਸੇ ਸਾਰੇ। ਬਾਕੀ ਕਦੀ ਇੱਦਾਂ ਸਰ ਮੁਸ਼ਕਲ ਆਵੇ ਕਿਸੇ ਨੂੰ ਕੋਈ ਵੀ। ਸਰ ਜੋ ਮੇਰੇ ਨਾਲ ਹਾਲਾਤ ਬਣੇ ਮੈਨੂੰ ਪਤਾ ਸਰ, ਮੈਂ ਕੀ ਤੁਹਾਨੂੰ ਦੱਸਾਂ, ਮੈਂ ਤੁਹਾਨੂੰ ਮੈਂ ਤੁਸੀਂ ਮੇਰੇ ਲਾਗੇ ਬੈਠੇ, ਮੈਂ ਤੁਹਾਡੇ ਅੱਗੇ ਚੰਗੀ ਤਰ੍ਹਾਂ ਰੋ ਨਹੀਂ ਸਕਦਾ। ਮੈਂ ਤੁਹਾਨੂੰ ਕੀ ਦੱਸਾਂ ਮੇਰੇ ਕੀ ਹਾਲਾਤ ਬਣੇ ਸਰ, ਮੈਂ ਤੁਹਾਨੂੰ ਦੱਸਾਂ ਤੁਹਾਨੂੰ। ਇਸ ਲਈ ਸਰ ਮੈਂ ਕਹਿੰਦਾ ਵੀ ਪਰਮਾਤਮਾ ਹਰ ਇੱਕ ਨੂੰ ਤੰਦਰੁਸਤੀਆਂ ਦੇਵੇ, ਬਸ ਹਰ ਇੱਕ ਨੂੰ ਬਸ ਤੰਦਰੁਸਤੀਆਂ ਦੇਵੇ, ਆਪਣਾ ਕੰਮ ਕਾਜ ਕਰ, ਪਰਿਵਾਰ 'ਚ ਸੁਖੀ ਰਹੋ, ਸੁਖੀ ਵਸੋ ਪਰਿਵਾਰ 'ਚ ਬਸ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਪ੍ਰਭਜੋਤ ਸਿੰਘ ਦੇ ਅੱਖਾਂ 'ਚੋਂ ਅੱਥਰੂ ਆ ਗਏ ਨੇ ਅਤੇ ਉਹ ਕਹਿ ਰਹੇ ਨੇ ਵੀ ਮੈਂ ਚੰਗੀ ਤਰ੍ਹਾਂ ਰੋ ਵੀ ਨਹੀਂ ਸਕਦਾ ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਨੇ। ਅੱਜ ਘਰ ਦਾ ਮੁਖੀਆ ਤੁਸੀਂ ਦੇਖ ਸਕਦੇ ਹੋ, ਜਿਹੜਾ ਕਿਸੇ ਵਕਤ ਬੜੀ ਸੋਹਣੀ ਰੋਟੀ ਕਮਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਸੀ, ਪਰ ਸਮਾਂ ਜਿਸ ਤਰ੍ਹਾਂ ਦਾ ਆ ਗਿਆ ਵੀ ਉਹਨੂੰ ਲੋਕਾਂ ਅਗਾੜੀ ਹੱਥ ਅੱਡਣੇ ਪੈ ਰਹੇ ਨੇ, ਲੋਕਾਂ ਅਗਾੜੀ ਮਜਬੂਰੀਆਂ ਜਿਹੜੀਆਂ ਦੱਸਣੀਆਂ ਪੈ ਰਹੀਆਂ ਨੇ ਵੀ ਉਹਨਾਂ ਦੀਆਂ ਦੋਵੇਂ ਕਿਡਨੀਆਂ ਖਰਾਬ ਹੋ ਚੁੱਕੀਆਂ ਨੇ ਅਤੇ ਡਾਇਲਿਸਿਸ ਹੋਣਾ ਦੋਵਾਂ ਕਿਡਨੀਆਂ ਦੀਆਂ ਜਿਹੜੀਆਂ ਅੱਜ ਇਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ। ਅਤੇ ਛੇ ਤੋਂ ਸੱਤ ਲੱਖ ਰੁਪਈਆ ਜਿਹੜਾ ਸੇਵਿੰਗ ਸੀ ਕਿਸੇ ਵਕਤ ਸ- ਰੱਖਿਆ ਸੀ ਵੀ ਸ਼ਾਇਦ ਬੱਚਿਆਂ ਦੇ ਭਵਿੱਖ ਵਾਸਤੇ, ਬੱਚਿਆਂ ਦੀ ਪੜ੍ਹਾਈ 'ਤੇ ਲਗਾਇਆ ਜਾਊਗਾ, ਪਰ ਕੀ ਪਤਾ ਸੀ ਇਹ ਸਾਰੀ ਕਮਾਈ ਜਿਹੜੀ ਆ ਅੱਜ ਉਹਨਾਂ ਦੀ ਬਿਮਾਰੀ 'ਤੇ ਲੱਗ ਰਹੇ ਨੇ। ਮੈਨੂੰ ਇਸ ਵੀ ਬੱਚੇ ਹੁਣ ਕਿਹੜੀ ਕਲਾਸ 'ਚ ਪੜ੍ਹਦੇ ਨੇ, ਬੱਚਿਆਂ ਦੀ ਫੀਸ ਵਗੈਰਾ ਫਿਰ ਕੌਣ ਦੇ ਰਿਹਾ, ਕਿਸ ਤਰ੍ਹਾਂ? ਕਿਉਂਕਿ ਤੁਸੀਂ ਘਰ 'ਚ ਕਮਾਉਣ ਵਾਲੇ, ਤੁਸੀਂ ਘਰ ਬਹਿ ਗਏ ਹੋ, ਫਿਰ ਘਰ ਦਾ ਰੋ- ਰੋਜੀ ਰੋਟੀ, ਰਾਸ਼ਨ ਪਾਣੀ, ਬੱਚਿਆਂ ਦੀ ਫੀਸ ਕਿਸ ਤਰ੍ਹਾਂ ਸਾਰੀ ਚੱਲਦੀ ਹੈ?
ਸਰ ਮੈਂ ਕੀ ਦੱਸਾਂ ਤੁਹਾਨੂੰ, ਬੇਟਾ ਮੇਰਾ ਟੈਂਨਥ 'ਚ ਪੜ੍ਹਦਾ ਸਰ, ਵੀ ਕਈ ਭੈਣ ਭਰਾ ਪੈਸੇ ਲੈ ਕੇ ਫੀਸਾਂ ਥੋੜ੍ਹੀ ਬਹੁਤੀ ਤਾਰੀਆਂ, ਅਤੇ ਸਰ ਉਹਨੂੰ ਵਿਚਾਰੇ ਨੂੰ ਕਈ ਵਾਰੀ ਉਹਦੀ ਪ੍ਰਿੰਸੀਪਲ ਹੀ ਕਹਿ ਦਿੰਦੀ ਵੀ ਤੂੰ ਫਲਾਣਾ ਢੀ ਜੋ ਵੀ ਕਹਿੰਦੇ ਸਰ ਅਸੀਂ ਕੀ ਤੁਹਾਨੂੰ ਦੱਸੀਏ, ਕਹਿੰਦੇ ਝੱਗਾ ਚੁੱਕ ਢਿੱਡ ਆਪਣੇ ਨੰਗਾ ਹੁੰਦਾ। ਅਤੇ ਸਰ ਬਾਕੀ ਬੜੀ ਮੁਸ਼ਕਿਲ ਹੈ, ਬੇਟੀ ਵਿਚਾਰੀ ਲੱਗੀ ਉਹ 'ਚ ਦਸ ਬਾਰਾਂ ਹਜ਼ਾਰ ਰੁਪਈਆ ਲੈਂਦੀ, ਦਸ ਬਾਰਾਂ ਹਜ਼ਾਰ ਨਾਲ ਘਰ ਦਾ ਸਰਕਲ ਕਿੱਥੋਂ ਚੱਲਦਾ ਸਰ। ਬਾਕੀ ਰੋਟੀ ਪਾਣੀ ਹਰ ਬਾਕੀ ਕੋਈ ਭੈਣ ਭਰਾ ਨੂੰ ਕਹਿ ਦਈਦਾ, ਕੋਈ ਚਲੋ ਲਾਗੇ ਚਾਗੇ ਦੋ ਚਾਰ ਘਰ ਚੰਗੇ ਆ, ਉਹ ਵਿਚਾਰੇ ਮੇਰੀ ਮੈਡੀਸਨ ਦੀ ਥੋੜ੍ਹੀ ਬਹੁਤੀ ਮਦਦ ਕਰ ਦਿੰਦੇ ਆ। ਅਤੇ ਸਰ ਮੈਨੂੰ ਇੱਕ ਬਲੱਡ ਦਾ ਟੀਕਾ, ਮੈਨੂੰ ਗਿਆਰਾਂ ਬਾਰਾਂ ਸੌ ਦਾ ਟੀਕਾ ਹੀ ਟੀਕਾ ਲੱਗਦਾ, ਹਫ਼ਤੇ ਦੋ ਲੱਗਦੇ ਆ। ਉਹ ਮੈਂ ਔਖਾ ਸੌਖਾ ਇੱਕ ਇੱਕ ਕਿਤੇ ਲੱਗ ਜਾਏ, ਪੰਦਰਾਂ ਦਿਨ ਇੱਕ ਲੱਗ ਜੇ ਜਾਂ ਹਫ਼ਤੇ ਇੱਕ ਲੱਗ ਜੇ ਲੱਗ ਜਾਂਦਾ, ਨਹੀਂ ਤਾਂ ਨਹੀਂ ਲੱਗੇ ਕੋਈ ਗੱਲ ਨਹੀਂ ਸਰ। ਫਿਰ ਪਰਮਾਤਮਾ ਅੱਗੇ ਅਰਦਾਸ ਕਰੀ, ਪਰਮਾਤਮਾ ਜਿੱਥੇ ਰੱਖਿਆ ਚੱਲ ਚਲਾਈ ਜਾਂਦੇ, ਜਿੰਦੇ ਚੱਲਦਾ ਜਿੰਦੇ ਜ਼ਿੰਦਗੀ ਜੀ ਜੀ ਕੇ ਜੀ ਚੱਲੀ ਜਾਵਾਂਗੇ, ਹੋਰ ਕੀ।
ਪ੍ਰਭਜੋਤ ਜੀ, ਮੈਨੂੰ ਦੱਸੋ ਵੀ ਜਦੋਂ ਤੁਸੀਂ ਡਾਇਲਿਸਿਸ ਕਰਾਉਣ ਜਾਂਦੇ ਹੋ ਆਪਣੇ ਜਿਹੜੀਆਂ ਅ, ਗੁਰਦੇ ਕਿਡਨੀਆਂ ਜਿਹੜੀਆਂ, ਤੇ ਮੈਨੂੰ ਦੱਸੋ ਵੀ ਕਿੰਨਾ ਖਰਚਾ ਆ ਜਾਂਦਾ ਵਾ, ਤੇ ਜੇ ਗੱਲ ਕਰੀਏ ਮੈਡੀਸਨ ਦੀ, ਦਵਾਈ ਤੁਹਾਡੀ ਦਵਾਈ ਜਿਹੜੀ ਆ ਉਹ ਕਿੰਨੀ ਕੁ ਮਹਿੰਗੀ ਹੋ ਜਾਂਦੀ ਹੈ ਇੱਕ ਹਫ਼ਤੇ ਦੀ?
ਸਰ ਹਫ਼ਤੇ ਦਵਾਈ ਚਾਰ ਤੋਂ ਪੰਜ ਹਜ਼ਾਰ ਦੀ ਦਵਾਈ ਦਵਾਈ ਆ। ਅਤੇ ਸਰ ਡਾਇਲਸਿਸ ਉੱਥੇ ਮੇਰੇ ਆਯੁਸ਼ਮਾਨ ਕਾਰਡ 'ਤੇ ਉੱਥੇ ਫਰੀ ਚੱਲਦਾ ਡਾਇਲਸਿਸ, ਅਤੇ ਬਾਕੀ ਜਿਹੜੇ ਟੀਕੇ ਟੂਕੇ ਲੱਗਦੇ ਹਜ਼ਾਰ ਬਾਰਾਂ ਸੌ ਰੁਪਇਆ ਲੱਗਦਾ, ਜਿਹੜੇ ਤਾਕਤ ਦੇ ਟੀਕੇ ਕਈ ਪੰਜ ਸੱਤ ਸੌ ਲੱਗਦੇ, ਹਜ਼ਾਰ ਬਾਰਾਂ ਸੌ, ਜਿਸ ਹਿਸਾਬ ਨਾਲ ਪ੍ਰੋਬਲਮ ਆਈ ਉਸ ਹਿਸਾਬ ਨਾਲ ਲਾ ਦਿੰਦੇ ਆ। ਕਈ ਵਾਰੀ ਯੂਰੀਆ ਉਹਦਾ ਉਹਦਾ ਵੀ ਲਾਉਂਦੇ ਨਾ, ਆਇਰਨ ਦਾ ਵੀ ਲਾਉਂਦੇ ਆ, ਹੋਰ ਟੀਕੇ ਲਾਉਂਦੇ ਵਿੱਚੋਂ ਕਈ ਵਾਰੀ, ਉਹ ਵੇਖ ਕੇ ਟੈਸਟ ਵੇਖ ਕੇ ਲਾਉਂਦੇ। ਬਾਕੀ ਜਿਹੜਾ ਟੈਸਟ ਹੁੰਦਾ ਟੈਸਟ ਸਰ ਹਜ਼ਾਰ ਬਾਰਾਂ ਸੌ ਦਾ ਟੈਸਟ ਹੀ ਟੈਸਟ ਹੈ ਇੱਕ ਦੋ।
ਗੱਲ ਕਰੀਏ ਪ੍ਰਭਜੋਤ ਸਿੰਘ ਜੀ, ਅ, ਸਾਨੂੰ ਵੀ ਪਤਾ ਲੱਗਾ ਤੁਸੀਂ ਇੱਕ ਚੰਗੇ ਪਰਿਵਾਰ 'ਚ ਅ, ਰਹਿਣ ਵਾਲੇ ਹੋ, ਤੁਹਾਡੇ ਜਿਹੜੇ ਪਿਤਾ ਨੇ ਵਧੀਆ ਪਰਿਵਾਰ ਦੇ ਨੇ, ਪਰ ਅੱਜ ਹਾਲਾਤ ਕਿਸ ਤਰ੍ਹਾਂ ਦੇ ਆ ਗਏ ਨੇ ਵੀ ਤੁਹਾਡਾ ਕਿਸੇ ਨੇ ਸਾਥ ਦਿੱਤਾ, ਅੱਜ ਤੁਹਾਨੂੰ ਆਪਣੇ ਇਲਾਜ ਵਾਸਤੇ ਵੀਡੀਓ ਬਣਾਉਣੀ ਪੈ ਜਾਂਦੀ ਆ, ਲੋਕਾਂ ਅਗਾੜੀ ਹੱਥ ਵੀ ਅੱਡਣੇ ਪੈਂਦੇ ਨੇ ਵੀ ਤੁਹਾਡਾ ਇਲਾਜ ਕਰਾਇਆ ਜਾਵੇ, ਕਿਉਂਕਿ ਤੁਹਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ, ਜਿੰਨੀ ਕਮਾਈ ਹੈਗੀ ਸੀ ਸਭ ਲੱਗ ਚੁੱਕੀ ਆ, ਹੁਣ ਘਰ ਖਾਲੀ ਹੋ ਚੁੱਕਿਆ ਵਾ। ਕੀ ਲੱਗਦਾ ਸੀ ਇਸ ਤਰ੍ਹਾਂ ਦਿਨ ਵੇਖਣੇ ਪੈਣਗੇ ਅੱਜ, ਜਿੱਥੇ ਕੋਈ ਨਹੀਂ ਸਾਥ ਦਿੱਤਾ, ਅੱਜ ਲੋਕਾਂ ਅਗਾੜੀ ਹੱਥ ਪੱਲਾ ਅੱਡਣਾ ਪੈ ਰਿਹਾ ਕਿ ਮੇਰਾ ਸਾਥ ਦਿੱਤਾ ਜਾਵੇ?
ਸਰ ਪਹਿਲੀ ਗੱਲ ਤਾਂ ਪਰਮਾਤਮਾ ਕਿਸੇ ਨੂੰ ਇੱਦਾਂ ਦੀ ਨੌਬਤ ਨਾ ਲਿਆਵੇ, ਪਰਮਾਤਮਾ ਕਵੇ ਵੀ ਹਰ ਇੱਕ ਨੂੰ ਜੋ ਦਿੱਤਾ ਚਲੋ ਜੀ, ਪਰਮਾਤਮਾ ਇਹ ਵੀ ਜਿਹਨੇ ਭੇਜਿਆ ਰੋਟੀ ਪਾਣੀ ਦੀ ਫਿਕਰ ਹੁੰਦਾ, ਮਗਰ ਜੋ ਹਾਲਾਤ ਬਣ ਗਏ ਨਾ ਸਰ, ਰੱਬ ਕਿਸੇ ਅੱਗੇ ਹੱਥ ਅੱਡਣ ਦੀ ਨੌਬਤ ਨਾ ਕਰੇ। ਅਤੇ ਸਰ ਮੈਂ ਤੁਹਾਨੂੰ ਕੀ ਆਪਣੇ ਦੱਸਾਂ, ਤੁਸੀਂ ਇਹ ਕੈਮਰਾ ਮਾਰ ਕੇ ਮੇਰੇ ਘਰ ਦੇ ਹਾਲਾਤ ਵੇਖ ਸਕਦੇ ਤਾਂ ਆਪੇ ਪਤਾ ਲੱਗ ਜੂ ਮੇਰੇ ਘਰ ਦੇ ਹਾਲਾਤ ਕੀ, ਕਿ ਮੇਰੀ ਰਸੋਈ ਚੈੱਕ ਕਰ ਸਕਦੇ, ਜ਼ਿਆਦਾ ਦੂਰ ਨਾ ਜਾਓ ਤੁਸੀਂ, ਅਤੇ ਤੁਹਾਨੂੰ ਆਪੇ ਪਤਾ ਲੱਗ ਜੂਗਾ ਕਿ ਮੇਰੇ ਨਾਲ ਕੀ ਇਸ ਟਾਈਮ ਬੀਤਣ ਡਈ ਆ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਪ੍ਰਭਜੋਤ ਸਿੰਘ ਨੇ ਤੁਹਾਨੂੰ ਆਪਣੇ ਅੱਜ ਹਾਲਾਤ ਦਿਖਾਏ ਨੇ, ਤੇ ਅਸੀਂ ਵੀ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ, ਸੱਚੇ ਪਾਤਸ਼ਾਹ ਜਿਵੇਂ ਭਾਈ ਸਾਹਿਬ ਨੇ ਕਿਹਾ, ਕਦੀ ਦੁਸ਼ਮਣ ਦੇ ਵੀ ਇਸ ਤਰ੍ਹਾਂ ਦੇ ਹਾਲਾਤ ਨਾ ਹੋਣ, ਕਿਉਂਕਿ ਘਰ 'ਚ ਗਰੀਬੀ ਜਿਹੜੀ ਆ ਉਹ ਤਾਂ ਕੱਟੀ ਜਾ ਸਕਦੀ ਆ, ਪਰ ਜੇ ਕਿ ਘਰ 'ਚ ਬਿਮਾਰੀ ਆ ਜੇ ਉਹ ਕੱਟਣੀ ਔਖੀ ਹੋ ਜਾਂਦੀ ਆ। ਤੁਸੀਂ ਦੇਖਿਆ ਪ੍ਰਭਜੋਤ ਜੀ ਭਾਈ ਦਾ ਕਹਿਣਾ ਵੀ ਵਧੀਆ ਸੀ ਜ਼ਿੰਦਗੀ ਬਹੁਤ ਸੋਹਣੀ ਚੱਲਣ ਦੀ ਸੀ, ਪਰ ਸਮਾਂ ਇਸ ਤਰ੍ਹਾਂ ਦਾ ਆ ਗਿਆ ਵੀ ਅੱਜ ਰੋਜੀ ਤੋਂ ਵੀ ਰੋਟੀ ਤੋਂ ਵੀ ਆਤਰ ਹੋ ਗਏ ਨੇ। ਇੱਕ ਸਾਲ ਹੋ ਗਿਆ ਇਹਨਾਂ ਦੇ ਜਿਹੜੇ ਕਿ ਕਿਡਨੀ ਖਰਾਬ ਹੋਈ ਇਹਨੂੰ, ਤੇ ਅੱਜ ਤੁਸੀਂ ਦੇਖ ਸਕਦੇ ਹੋ ਕਿਹੜੇ ਹਾਲਾਤ 'ਚ ਪਰਿਵਾਰ 'ਚ ਕੀ ਹਾਲਾਤ ਹੋ ਗਏ ਨੇ। ਇੱਕ ਵਧੀਆ ਪਰਿਵਾਰ 'ਚੋਂ ਰਹਿਣ ਵਾਲੇ ਨੇ ਪ੍ਰਭਜੋਤ ਸਿੰਘ, ਪਰ ਅੱਜ ਸਾਥ ਨਹੀਂ ਕਿਸੇ ਨੇ ਦਿੱਤਾ। ਕਹਿੰਦੇ ਹਮੇਸ਼ਾ ਜ਼ਿੰਦਗੀ 'ਚ ਰਿਸ਼ਤੇਦਾਰ ਭੈਣ ਭਰਾ ਸਾਥ ਦਿੰਦੇ ਨੇ, ਪਰ ਕਿਸੇ ਨੇ ਅੱਜ ਬਾਂਹ ਤੱਕ ਨਹੀਂ ਫੜੀ। ਅੱਜ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਨੇ। ਪ੍ਰਭ ਜੀ ਤੁਹਾਡੇ ਅਗਾੜੀ ਹੱਥ ਜੋੜ ਰਿਹਾ, ਆਪਣੀ ਅਰਦਾਸ ਬੇਨਤੀ ਕਰ ਰਿਹਾ ਵੀ ਉਸ ਦਾ ਇਲਾਜ ਕਰਾਇਆ ਜਾਵੇ। ਤੇ ਡਾਕਟਰ ਕੀ ਦੱਸਦੇ ਨੇ, ਕਿੰਨਾ ਚਿਰ ਤੁਹਾਡਾ ਇਲਾਜ ਚੱਲਣਾ, ਤੇ ਕਿਡਨੀ ਟ੍ਰਾਂਸਫਰ ਦੀ ਗੱਲ ਕਰੀਏ ਕਿੰਨਾ ਖਰਚਾ ਵਾ, ਕੀ ਲੱਗਦਾ ਤੁਸੀਂ ਇਹ ਜਿਹੜਾ ਖਰਚਾ ਵਾ ਅਫੋਰਡ ਕਰ ਸਕੋਗੇ? ਡਾਕਟਰ ਕੀ ਦੱਸਦੇ ਨੇ, ਕਿੰਨੇ ਪੈਸੇ ਲੱਗਣੇ ਨੇ?
ਸਰ ਡਾਕਟਰ ਤਾਂ ਕਹਿੰਦੇ ਜੇ ਤੁਸੀਂ ਆਪਣੀ ਤੁਸੀਂ ਕਿਡਨੀ ਕਿਉਂਕਿ ਕਿ ਭੈਣ ਭਰਾ ਹੀ ਲੈਂਦੇ ਜੇ, ਸੱਤ ਤੋਂ ਛੇ ਤੋਂ ਸੱਤ ਲੱਖ ਰੁਪਇਆ ਲੱਗੂਗਾ, ਅਤੇ ਜੇ ਤੁਸੀਂ ਆਪਣੀ ਆਪਣੀ ਵੱਖਰੀ ਹੁੰਦੀ ਕਿਡਨੀ ਉਹਦਾ ਤੀਹ ਤੋਂ ਪੈਂਤੀ ਲੱਖ ਰੁਪਈਆ। ਅਤੇ ਸਰ ਕਹਿੰਦੇ ਵੀ ਜੇ ਨਹੀਂ ਤੁਹਾਡੇ ਅਰੇਂਜਮੈਂਟ ਹੈਗਾ, ਜਿੰਦੇ ਡਾਇਲਸਿਸ ਹੈਗਾ ਉਹਦੇ ਚੱਲੀ ਜਾਣ ਦਿਓ, ਡਾਇਲਸਿਸ ਤੁਹਾਡੇ ਵਾਸਤੇ ਇਹੀ ਹੱਲ ਹੈ, ਹੋਰ ਕੋਈ ਹੱਲ ਨਹੀਂ ਹੈਗਾ, ਅਤੇ ਜਿੰਨੇ ਤੁਹਾਨੂੰ ਕਿਡਨੀ ਨਹੀਂ ਮਿਲੂਗੀ ਤੁਸੀਂ ਨਹੀਂ ਕਰ ਸਕਦੇ।
ਤੇ ਮੈਨੂੰ ਇਸ ਤੋਂ ਪ੍ਰਭਜੋਤ ਜੀ, ਜਦੋਂ ਬੱਚੇ ਘਰੇ ਆ ਜਾਂਦੇ ਨੇ, ਬੇਟੀ ਆ ਜਾਂਦੀ ਆ, ਬੇਟਾ ਆ ਕੇ ਬੈਠਾ, ਫਿਰ ਜਦੋਂ ਪਰਿਵਾਰ 'ਚ ਬੈਠੇ ਹੁੰਦੇ ਫਿਰ ਆਪਸ 'ਚ ਕਦੀ ਕਦੀ ਦੁੱਖ ਤਰ੍ਹਾਂ ਦੀ ਗੱਲਾਂ ਕਰਦੇ ਨੇ ਵੀ ਇਹ ਸਾਡੇ 'ਤੇ ਕਿੰਨਾ ਮਾੜਾ ਸਮਾਂ ਆ ਗਿਆ। ਕਦੀ ਬੱਚੇ ਇਸ ਤਰ੍ਹਾਂ ਗੱਲ ਕਰਦੇ ਨੇ ਵੀ ਪਾਪਾ ਇੱਥੇ ਬਹੁਤ ਲਵ ਖੁਸ਼ੀਆਂ ਦੇਖਣੀਆਂ ਸੀ, ਹਜੇ ਬੜਾ ਕੁਛ ਦੇਖਣਾ ਸੀ, ਇਹ ਮਾੜਾ ਸਮਾਂ ਸਾਡੀ ਜ਼ਿੰਦਗੀ ਵਿੱਚ ਪਹਿਲੋਂ ਆ ਗਿਆ?
ਸਰ ਕੀ ਦੱਸਾਂ ਸਰ, ਜਦੋਂ ਬੇਟੀ ਕੰਮ ਤੋਂ ਆਉਂਦੀ ਆ ਵਿਚਾਰੀ ਸੋਚਦੀ ਰਹਿੰਦੀ, ਉਹਨੂੰ ਇਹ ਵੀ ਉਹਨੇ ਕਦੀ ਸੋਚਿਆ ਨਹੀਂ ਮੈਂ ਕੰਮ ਕਰਾਂਗੀ। ਅਤੇ ਸਰ ਉਹ ਵਿਚਾਰੀ ਜਦੋਂ ਵੇਖੀ ਤਾਂ ਮੂੰਹ ਛੋਟਾ ਹੋ ਜਾਂਦਾ, ਵਿਚਾਰੀ ਘਰ ਆਉਂਦੀ ਆ। ਚਲੋ ਬੱਚੇ ਦਾ ਬੱਚੇ ਦਾ ਚਿਹਰਾ ਪੜ੍ਹ ਕੇ ਬੰਦਾ ਦੱਸ ਦਿੰਦਾ ਵੀ ਬੱਚਾ ਕੀ ਕੀ ਸੋਚਣ ਡਿਆ, ਕੀ ਨਹੀਂ ਸੋਚਣ ਡਿਆ। ਜਦੋਂ ਬੇਟਾ ਆਉਂਦਾ ਆ, ਬੇਟਾ ਦੱਸਦਾ ਮੈਨੂੰ ਸਕੂਲੇ ਅੱਜ ਇੱਦਾਂ ਪ੍ਰਿੰਸੀਪਲ ਨੇ ਕਿਹਾ, ਇੱਦਾਂ ਕਿਹਾ। ਸਰ ਪਤਾ ਕੀ ਮਨ 'ਤੇ ਬੀਤਦੀ ਉਹ ਮੈਨੂੰ ਪਤਾ ਜਾਂ ਸਾਡੇ ਘਰਦਿਆਂ ਨੂੰ ਪਤਾ, ਤੁਹਾਨੂੰ ਕੀ ਦੱਸੀਏ ਸਰ। ਸਰ ਬਾਕੀ ਇਹ ਵੀ ਬੱਚੇ ਵੀ ਵਿਚਾਰੇ ਸੋਚਦੇ ਆ, ਚਲੋ ਉਹਨਾਂ ਨੂੰ ਸਮਝਾਈਦਾ ਪੁੱਤ ਕੋਈ ਗੱਲ ਨਹੀਂ, ਫਿਰ ਕੀ ਆ, ਮਾੜਾ ਸਮੇਂ ਕੋਈ ਗੱਲ ਨਹੀਂ ਨਿਕਲ ਜੂਗਾ, ਪਰਮਾਤਮਾ ਅੱਗੇ ਅਰਦਾਸ ਕਰੋ, ਕੋਈ ਗੱਲ ਨਹੀਂ, ਬਾਕੀ ਮਹਾਰਾਜ ਦੇ ਹੱਥ ਵੱਸ ਸਭ ਕੁਛ ਸਰ ਜੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਅੱਜ ਪ੍ਰਭਜੋਤ ਜੀ ਨੇ ਤੁਹਾਡੇ ਅਗਾੜੀ ਅਰਦਾਸ ਕੀਤੀ ਹੈ, ਬੇਨਤੀ ਕੀਤੀ ਹੈ ਵੀ ਉਹਨਾਂ ਦੇ ਪਰਿਵਾਰ ਦਾ ਸਾਥ ਦਿੱਤਾ ਜਾਵੇ, ਕਿਉਂਕਿ ਹਮੇਸ਼ਾ ਕਹਿੰਦਾ ਵੀ ਪੰਜਾਬੀ ਪੰਜਾਬੀ ਦਾ ਸਾਥ ਦਿੰਦੇ ਨੇ। ਹਮੇਸ਼ਾ ਜਦੋਂ ਕਿਤੇ ਮੁਸ਼ਕਲ ਆ ਜਾਏ, ਕਿਤੇ ਕੋਈ ਪਰੀ ਪੀੜ ਪੈ ਜਾਂਦੀ ਜਾਂ ਕਿਤੇ ਲੋੜ ਪੈਂਦੀ ਆ, ਤੇ ਹਮੇਸ਼ਾ ਪੰਜਾਬੀ ਪੰਜਾਬੀ ਦੀ ਬਾਂਹ ਫੜਦੇ ਨੇ। ਐਸ ਕਰਕੇ ਦਰਸ਼ਕੋ, ਇਸ ਪਰਿਵਾਰ ਦੀ ਤੁਸੀਂ ਸਾਰ ਲਿਓ, ਕਿਉਂਕਿ ਪ੍ਰਭਜੋਤ ਦਾ ਬੜੇ ਮਾੜੇ ਹਾਲਾਤ ਨੇ, ਕਿਡਨੀਆਂ ਦੋਵੇਂ ਖਰਾਬ ਹੋ ਚੁੱਕੀਆਂ ਨੇ ਅਤੇ ਇਲਾਜ ਵਾਸਤੇ ਬਹੁਤ ਪੈਸਿਆਂ ਦੀ ਲੋੜ ਆ। ਦਵਾਈ ਵੀ ਕਾਫੀ ਮਹਿੰਗੀ ਆਉਂਦੀ ਆ, ਪਰ ਪਰਿਵਾਰ ਕੋਲ ਰੋਜੀ ਰੋਟੀ ਜੋਗੇ ਪੈਸੇ ਨਹੀਂ ਹੁੰਦੇ, ਇਲਾਜ ਜੋਗੇ ਪੈਸੇ ਕਿੱਥੋਂ ਆਉਣਗੇ? ਇਸ ਕਰਕੇ ਤੁਹਾਡੇ ਸਾਥ ਦੀ ਲੋੜ ਆ, ਤੁਹਾਡੇ ਸਾਥ ਤੋਂ ਬਿਨਾਂ ਜਿਹੜਾ ਇਲਾਜ ਨਹੀਂ ਹੋ ਸਕਦਾ। ਪ੍ਰਭਜੋਤ ਜੀ, ਆਪਣਾ ਤੁਸੀਂ ਐਡਰੈਸ ਜਾਂ ਆਪਣਾ ਤੁਸੀਂ ਮੋਬਾਈਲ ਨੰਬਰ ਸਾਂਝਾ ਕਰ ਦਿਓ, ਜੇਕਰ ਕਿਸੇ ਨੇ ਕੋਈ ਭੈਣ ਭਰਾ ਨੇ ਆ ਕੇ ਟੈਲੀਫੋਨ ਸੇਵਾ ਕਰਨੀ ਹੋਵੇ, ਤੁਹਾਡੀ ਮਦਦ ਕਰਨੀ ਹੋਵੇ।
ਸਰ ਮੇਰਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਚੁਰੰਜਾ ਚੁਰੰਜਾ ਸੱਤ ਸੌ ਇਕਵੰਜਾ। ਸਰ ਮੈਂ ਮਜੀਠਾ ਭਵਾਨੀ ਨਗਰ ਰਹਿੰਦਾ, ਚਾਰ ਨੰਬਰ ਗਲੀ 'ਚ।
ਸਰ ਅਠਾਨਵੇਂ ਇੱਕ ਸੌ ਚੁਰੰਜਾ ਚੁਰੰਜਾ ਸੱਤ ਸੌ ਇਕਵੰਜਾ ਨੰਬਰ ਮੇਰਾ ਮੋਬਾਈਲ ਨੰਬਰ ਹੈ ਸਰ। ਪ੍ਰਭਜੋਤ ਮੇਰਾ ਨਾਂ ਹੈ ਅਤੇ ਸਰ ਮਜੀਠਾ ਰੋਡ ਭਵਾਨੀ ਨਗਰ ਰਹਿੰਦਾ ਸਰ ਮੈਂ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਪ੍ਰਭਜੋਤ ਵੀਰ ਜੀ ਨੇ ਆਪਣਾ ਜਿਹੜਾ ਮੋਬਾਈਲ ਨੰਬਰ ਦੱਸਿਆ, ਆਪਣਾ ਪਤਾ ਵੀ ਦੱਸ ਦਿੱਤਾ। ਹੁਣ ਸਾਡੇ ਵੀ ਦਾਨੀ ਸੱਜਣਾ ਅਗਾੜੀ ਅਪੀਲ ਆ ਵੀ ਭਾਈ ਤੁਸੀਂ ਵੱਧ ਚੜ੍ਹ ਕੇ ਮਦਦ ਕਰਿਓ, ਕਿਉਂਕਿ ਪੰਜਾਬੀ ਹਮੇਸ਼ਾ ਪੰਜਾਬੀ ਦੇ ਸਾਰ ਫੜਦੇ ਨੇ, ਸਾਥ ਦਿੰਦੇ ਵੀ ਹੈ, ਪਰ ਤੁਹਾਡੇ ਸਾਥ ਦੀ ਲੋੜ ਆ। ਤੁਸੀਂ ਦੇਖ ਸਕਦੇ ਹੋ ਹੱਸਦਾ ਵਸਦਾ ਪਰਿਵਾਰ ਆ, ਛੋਟੀ ਜਿਹੀ family ਆ, ਦੋਵੇਂ ਜੀ ਆਪ ਹੈ ਤੇ ਦੋ ਬੱਚੇ ਨੇ। ਬੜਾ ਸੋਹਣਾ ਪਰਿਵਾਰ ਜ਼ਿੰਦਗੀ ਬਤੀਤ ਕਰ ਰਿਹਾ ਸੀ, ਪਰ ਲੱਗਦਾ ਪਰਿਵਾਰ ਦੀ ਕਿਸੇ ਨੂੰ ਨਜ਼ਰ ਲੱਗ ਗਈ ਆ। ਅੱਜ ਹਾਲਾਤ ਕੀ ਹੋ ਗਏ ਨੇ ਘਰ ਦੇ। ਤੇ ਹੁਣ ਗੱਲਬਾਤ ਕਰਾਂਗੇ ਪ੍ਰਭਜੋਤ ਜੀ ਦੇ ਜਿਹੜੇ ਘਰ ਦੇ ਜੀਵਨ ਸਾਥੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭੈਣ ਜੀ, ਨਾਮ ਕੀ ਤੁਹਾਡਾ ਤੇ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਇਹ ਸਮਾਂ ਕਿਉਂ ਇਸ ਤਰ੍ਹਾਂ ਮਾੜਾ ਆ ਗਿਆ, ਕਿਸ ਤਰ੍ਹਾਂ ਦੇ ਹਾਲਾਤ ਜ਼ਿੰਦਗੀ 'ਚ ਆ ਗਏ ਨੇ?
ਸਰ, ਮੇਰਾ ਨਾਮ ਸੁਰਿੰਦਰ ਕੌਰ ਹੈ। ਮੈਂ ਪ੍ਰਭਜੋਤ ਮੇਰੇ ਹਸਬੈਂਡ ਨੇ, ਇਹ ਬਹੁਤ ਬਿਮਾਰ ਨੇ, ਇਹਨਾਂ ਨੂੰ ਕਿਡਨੀਆਂ ਦੀ ਪ੍ਰੋਬਲਮ ਆ ਗਈ ਹੈ, ਤਾਂ ਇਹਨਾਂ ਦੇ ਹੁਣ ਡਾਇਲਸਿਸ ਚੱਲ ਰਹੇ ਨੇ। ਤਾਂ
ਭੈਣ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਹਿੰਦੇ ਹਮੇਸ਼ਾ ਜੀਵਨ ਸਾਥੀ ਕਹਿੰਦੇ ਉਦੋਂ ਪਰਖਿਆ ਜਾਂਦਾ ਵਾ ਜਦੋਂ ਘਰ 'ਚ ਬਿਮਾਰੀ ਹੋਵੇ ਜਾਂ ਪਤੀ ਬਿਮਾਰ ਹੋਵੇ, ਉਦੋਂ ਜੀਵਨ ਸਾਥੀ ਪਰਖਿਆ ਜਾਂਦਾ। ਅੱਜ ਤੁਹਾਡਾ ਪਤੀ ਬਿਮਾਰ ਹੋ ਚੁੱਕਿਆ, ਘਰ 'ਚ ਗਰੀਬੀ ਵੀ ਆ ਗਈ ਆ, ਅੱਜ ਵੀ ਤੁਸੀਂ ਇਹਨਾਂ ਦਾ ਸਾਥ ਦੇ ਰਹੇ ਹੋ, ਨਾਲ ਮੋਢੇ ਨਾਲ ਮੋਢਾ ਲਗਾ ਖੜ੍ਹੇ ਹੋ, ਕੀ ਕਹਿਣਾ ਚਾਹੋਗੇ?
ਸਰ, ਜੇ ਹੁਣ ਬਿਮਾਰੀ ਆ ਹੀ ਗਈ ਘਰ 'ਚ, ਅਸੀਂ ਕੁਛ ਕਰ ਤਾਂ ਸਕਦੇ ਨਹੀਂ, ਅਸੀਂ ਉਹਦਾ ਡਟ ਕੇ ਮੁਕਾਬਲਾ ਕਰ ਸਕਦੇ ਹਾਂ, ਪਰ ਸਾਡੇ ਕੋਲ ਪੈਸੇ ਨਹੀਂ ਹੈ ਕਿ ਜਿਹਦੇ ਨਾਲ ਅਸੀਂ ਮਤਲਬ ਇਹਨਾਂ ਦਾ ਕਰ ਸਕੀਏ ਇਲਾਜ। ਸਾਡੇ ਭੈਣ ਭਰਾ ਸਾਡੀ ਕੋਈ ਕੋਈ ਭੈਣ ਭਰਾ ਸਾਡੀ ਮਦਦ ਕਰ ਰਿਹਾ, ਜਿਹੜੇ ਕਰ ਰਹੇ ਨੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੇ ਭੈਣ ਜੀ, ਮੈਨੂੰ ਇਸ ਤੋਂ ਵੀ ਇਲਾਜ ਵਾਸਤੇ ਕਿੰਨੇ ਕੁ ਪੈਸੇ ਦੀ ਲੋੜ ਹੈ? ਡਾਕਟਰ ਕੀ ਦੱਸਦੇ ਨੇ? ਜਦੋਂ ਅਸੀਂ ਦੇਖਿਆ ਵੀ ਪਹਿਲੋਂ ਕੀ ਹਾਲਾਤ ਸੀ ਜਦੋਂ ਪ੍ਰਭਜੋਤ ਸਿੰਘ ਕੰਮ ਕਰਦੇ ਸੀ, ਉਦੋਂ ਘਰ ਕਿਸ ਤਰ੍ਹਾਂ ਦੀ ਜ਼ਿੰਦਗੀ ਚੱਲਦੀ ਸੀ, ਉਦੋਂ ਕਿਸ ਤਰ੍ਹਾਂ ਦਾ ਬਤੀਤ ਕਰਦੇ ਸੀ?
ਸਰ, ਬਹੁਤ ਵਧੀਆ ਹਾਲਾਤ ਸੀਗੇ ਸਾਡੇ, ਇਹ ਬਹੁਤ ਅੱਛਾ ਕਮਾ ਕੇ ਲਿਆਉਂਦੇ ਸੀਗੇ ਅਤੇ ਮੈਂ ਵੀ ਬੁਟੀਕ ਦਾ ਕੰਮ ਕਦੋਂ ਦੀ ਕਰ ਰਹੀ ਹਾਂ ਅਤੇ ਕੋਈ ਇੰਨੀ ਮੁਸ਼ਕਿਲ ਨਹੀਂ ਆਈ। ਬੱਚੇ ਵੀ ਅਸੀਂ ਬਹੁਤ ਅੱਛੀ ਤਰ੍ਹਾਂ ਪਾਲਦੇ ਪਏ ਸੀਗੇ, ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਬੱਚਿਆਂ ਨੂੰ, ਕਦੀ ਵੀ ਕੋਈ ਔਖੀ ਘੜੀ ਨਹੀਂ ਦੇਖਣ ਦਿੱਤੀ ਬੱਚਿਆਂ ਨੂੰ। ਪਰ ਹੁਣ ਮੇਰੇ ਬੱਚੇ ਫੇਸ ਕਰਦੇ ਪਏ ਆ, ਫਿਰ ਵੀ ਮੈਂ ਉਹਨਾਂ ਨੂੰ ਇਹੀ ਸਮਝਾਉਂਦੀ ਹਾਂ ਕਿ ਸਤਿਗੁਰ ਦਾ ਭਾਣਾ ਮੰਨ ਕੇ ਅਸੀਂ ਚੱਲਣਾ, ਅਸੀਂ ਬਾਬਾ ਜੀ ਅੱਗੇ ਅਰਦਾਸ ਕਰਨੀ ਆ, ਅਸੀਂ ਘਬਰਾਉਣਾ ਨਹੀਂ ਹੈ। ਜੇ ਅਸੀਂ ਘਬਰਾਵਾਂ ਘਬਰਾਵਾਂਗੇ ਤਾਂ ਅਸੀਂ ਡੋਲਾਂਗੇ। ਅਤੇ ਬੱਚਿਆਂ ਨੂੰ ਬਸ ਇਹੀ ਸਮਝਾਈਦਾ ਕਿ ਬੇਟੇ, ਤੁਸੀਂ ਕੋਈ ਫਿਕਰ ਨਹੀਂ ਕਰਨੀ, ਪਰਮਾਤਮਾ ਨੇ ਜਿੰਨੀ ਜ਼ਿੰਦਗੀ ਦਿੱਤੀ ਹੈ ਓਨੀ ਅਸੀਂ ਹੱਸ ਖੇਡ ਕੇ ਬਤੀਤ ਕਰਾਂਗੇ।
ਤੇ ਮੈਨੂੰ ਇਸ ਤੋਂ ਭੈਣ ਜੀ ਪਰਮਾਤਮਾ ਦੀ ਗੱਲ ਕਰੀਏ, ਪਰਮਾਤਮਾ 'ਤੇ ਕਿੰਨਾ ਕੁ ਵਿਸ਼ਵਾਸ ਕਰਦੇ ਹੋ, ਰੱਬ 'ਤੇ ਕਿੰਨਾ ਕਰਦੇ ਹੋ? ਅੱਜ ਔਖੀ ਸਮਾਂ ਆ ਗਿਆ, ਜੇ ਔਖਾ ਟਾਈਮ ਆ ਗਿਆ ਵਾ, ਪਰਮਾਤਮਾ ਨੂੰ ਕੀ ਕਹਿਣਾ ਚਾਹੋਗੇ?
ਸਰ, ਅਸੀਂ ਪਰਮਾ ਪਰਮਾਤਮਾ ਦੇ ਖੇਡਾਂ ਨੂੰ ਕੋਈ ਨਹੀਂ ਜਾਣ ਸਕਦਾ। ਸਰ, ਮੈਂ ਉਹਨਾਂ 'ਤੇ ਅਟੂਟ ਵਿਸ਼ਵਾਸ ਕਰਦੀ ਹਾਂ, ਮੈਂ ਦਿਨ ਰਾਤ ਉਹਨਾਂ ਦਾ ਸਿਮਰਨ ਕਰਦੀ ਹਾਂ। ਗੁਰਦੁਆਰੇ ਮੈਂ ਡੇਲੀ ਜਾਂਦੀ ਹਾਂ ਅਤੇ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ ਅਸੀਂ ਐਤਵਾਰ ਜਾਂਦੇ ਸੇਵਾ 'ਤੇ। ਕਦੀ ਮੇਰੇ ਬੱਚੇ ਚਲੇ ਜਾਂਦੇ ਦੋਨੋਂ, ਕਦੀ ਮੈਂ ਉਹਨਾਂ ਦੇ ਨਾਲ ਚਲੇ ਜਾਂਦੀ, ਕਿਉਂਕਿ ਇਹਨਾਂ ਵਾਸਤੇ ਇੱਕ ਜਣਾ ਇੱਥੇ ਜ਼ਰੂਰੀ ਚਾਹੀਦਾ।
ਅਤੇ ਇਸ ਕਰਕੇ ਅਸੀਂ ਵਾਰੀ ਵਾਰੀ ਤਿੰਨੋਂ ਜਾਂਦੇ, ਮੇਰੇ ਬੱਚੇ ਵੀ ਅਤੇ ਮੈਂ ਵੀ ਵਾਰੀ ਵਾਰੀ ਜਾਂਦੇ ਹਾਂ। ਇਹਨਾਂ ਨੂੰ ਵੀ ਅਸੀਂ ਕਦੀ ਕਦੀ ਲੈ ਕੇ ਜਾਂਦੇ ਹਾਂ, ਕਦੀ ਦਰਬਾਰ ਸਾਹਿਬ ਲੈ ਕੇ ਜਾਂਦੇ, ਕਦੀ ਸ਼ਹੀਦਾਂ ਸਾਹਿਬ ਲੈ ਜਾਂਦੇ ਹਾਂ। ਅਸੀਂ ਬਾਬਾ ਜੀ ਅੱਗੇ ਅਰਦਾਸਾਂ ਕਰਦੇ ਕਿ ਪਰਮਾਤਮਾ ਇਹਨਾਂ ਦੀ ਜਿੰਨੀ ਜ਼ਿੰਦਗੀ ਤੁਸੀਂ ਇਹਨਾਂ ਨੂੰ ਬਖਸ਼ੀ ਹੈ, ਉਹ ਹੱਸ ਖੇਡ ਕੇ ਆਪਣੇ ਪਰਿਵਾਰ ਵਿੱਚ ਬੈਠ ਕੇ ਕੱਟਣ। ਅਗਰ ਜੇ ਤੁਸੀਂ ਕੋਈ ਚਮਤਕਾਰ ਕਰੋਗੇ ਤਾਂ welcome.
ਮੇਰੇ ਉਸ ਵੀ ਜਿਹੜੇ ਦਰਸ਼ਕ ਦੇਖ ਰਹੇ ਦੇਸ਼ਾਂ ਵਿਦੇਸ਼ਾਂ 'ਚ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਬੇਨਤੀ ਕਰਨਾ ਚਾਹੋਗੇ?
ਸਰ, ਜਿਹੜਾ ਸਾਡੀ ਮਦਦ ਕਰ ਸਕਦਾ ਉਹਦੇ ਲਈ ਬਹੁਤ ਬਹੁਤ ਧੰਨਵਾਦ ਕਰਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਉਸ ਪਰਿਵਾਰ ਨਾਲ ਤੁਹਾਨੂੰ ਮਿਲਾਇਆ ਜਿਸ ਪਰਿਵਾਰ ਵਿੱਚ ਕਿਸੇ ਵੇਲੇ ਹੱਸਦਾ ਵੱਸਦਾ ਪਰਿਵਾਰ ਸੀ, ਖੁਸ਼ੀਆਂ ਖੇੜੇ ਸੀ ਇਸ ਪਰਿਵਾਰ 'ਤੇ, ਪਰ ਲੱਗਦਾ ਇਸ ਪਰਿਵਾਰ ਨੂੰ ਕਿਸੇ ਦੀ ਨਜ਼ਰ ਲੱਗ ਗਈ ਆ। ਤੁਹਾਡੇ ਸਾਥ ਦੀ ਲੋੜ ਹੈ ਦੋਸਤੋ, ਵੱਧ ਚੜ੍ਹ ਕੇ ਜਿੰਨੀ ਕੁ ਤਿਲ ਫੁੱਲ ਦੀ ਸੇਵਾ ਕਰ ਸਕਦਾ ਇਸ ਪਰਿਵਾਰ ਦੀ ਵੱਧ ਚੜ੍ਹ ਕਰਿਓ, ਕਿਉਂਕਿ ਤੁਹਾਡੇ ਸਹਾਰੇ ਤੋਂ ਬਿਨਾਂ ਇਹ ਪਰਿਵਾਰ ਨੂੰ ਜਿਹੜਾ ਕੋਈ ਸਹਾਰਾ ਨਹੀਂ ਬਣਨਾ। ਆਪਣੇ ਜਿਹੜੇ ਉਹ ਵੀ ਅੱਜ ਬੇਗਾਨੇ ਹੋ ਗਏ ਨੇ, ਬਸ ਤੁਹਾਡੇ ਸਾਥ ਦੀ ਲੋੜ ਹੈ। ਦਰਸ਼ਕੋ, ਨੰਬਰ ਤੁਹਾਨੂੰ ਵੀਰ ਨੇ ਦਿੱਤਾ ਆਪਣਾ, ਤੁਸੀਂ ਨੰਬਰ 'ਤੇ ਫੋਨ ਵੀ ਕਰ ਸਕਦੇ ਹੋ, ਪਤਾ ਵੀ ਤੁਹਾਨੂੰ ਦਿੱਤਾ ਵਾ। ਜਿੰਨੀ ਕੁ ਤਿਲ ਫੁੱਲ ਦੀ ਸੇਵਾ ਕਰ ਸਕਦਾ ਜ਼ਰੂਰ ਕਰਿਓ, ਤਾਂ ਜੋ ਕਿ ਪ੍ਰਭੂ ਦਾ ਇਲਾਜ ਹੋ ਸਕੇ ਅਤੇ ਫਿਰ ਤੋਂ ਆਪਣੀ ਜਿਹੜੀ ਜ਼ਿੰਦਗੀ ਨਵੀਂ ਸ਼ੁਰੂ ਕਰ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ ਅੰਮ੍ਰਿਤਸਰ।